ਉੱਤੇ ਚੜ੍ਹਦੇ, ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ। ਆ ਇੱਧਰ ਇੱਕ ਮਿੰਟ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ
ਯਾਰ, ਕੀ ਕਰਨ ਡਿਆ ਭਲਾ?
ਬਾਹਰ ਬਾਹਰ ਚਲੋ। ਹਾਂ, ਮਾਰੋ ਰੋੜੇ ਇਹਨਾਂ ਦੇ। ਆਓ ਭਾਜੀ, ਆ ਵੇਖੋ ਧੱਕੇ ਸਹੀ, ਆ ਵੇਖੋ, ਆ ਪਰਸਾ ਫੜਿਆ ਦਾ ਪਰਸਾ ਲਓ।
ਉਹ ਜਬ ਸਬਰ ਕਰ।
ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਹੋ। ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਸਿਆਣੇ ਬਣੋ ਕਿਉਂ ਤੇ ਪ੍ਰੈਸ ਹੈਗੀ ਹੈ ਨਾ?
ਕੋਈ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਚ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ ਗਲਾਸੀ ਕੋਈ ਨਹੀਂ,
ਉਹਦੀ ਗੜਾਸੀ ਉਹਦੀ ਬਣਾਓ।
ਉਹਦੀ ਬੜੀ ਬਣੀ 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 ਉਹਦੀ ਰੋੜੇ ਮਾਰਦੇ ਉਹਦੀ ਬਣੀ।
ਗਲਾਸੀ ਤੋੜਦੇ ਨਹੀਂ ਕਰ ਲੱਗ ਦਫ਼ਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ।
ਆਓ ਛੇਤੀ ਆਓ।
ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ।
ਕਰ ਪੌੜੀ ਸਿੱਧੀ ਲੱਗ।
ਹੱਦ ਹੋ ਗਈ ਆ।
ਸਰੀਏ ਦੇ ਥੱਲੇ ਅੜਾ ਪੌੜੀ, ਸਰੀਏ ਦੇ ਥੱਲੇ ਅੜਾ।
ਨਹੀਂ ਜਾਇਜ਼ ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ, ਸਰੀਏ ਥੱਲੇ ਤਾਂ ਨਾ ਖਿੱਚ।
ਪਹਿਲੇ ਉਹ ਤੁਹਾਡੇ ਸਾਈਡ ਲੈ ਕੇ ਤਾਂ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋੜ ਉਹਦੇ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ, ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ?
ਹਾਈ ਨਹੀਂ ਨਹੀਂ।
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ,
ਚੱਲ ਗੱਲ।
ਨਾ ਇਹਨਾਂ ਲਿਆ ਦੇ।
ਗੜਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਕੁੜੀ ਉਹਦੀ ਕਮਾਨੀ ਦੀ।
ਆ ਮੇਰਾ ਵਾਕ ਕਰਾ ਯਾਰ, ਵਾਕ ਕਰਾ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸ ਤੇ ਹੋਊ, ਮੈਂ ਕਰਾ ਲੂੰ ਅੱਗੇ ਪਰਚੇ ਘੱਟ ਵਾ ਸਵਾਲ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਆਹੋ।
ਲਿਆਂਦਾ ਨਾ ਉਹ।
ਮੈਂ ਡੇਢ ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ। ਮੇਰਾ ਡਾਕਟਰ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ? ਮੈਂ ਨਿਆਣੇ ਛੱਡ ਕੇ, ਬੁੱਢੇ ਮੈਨੂੰ ਅਟੈਕ ਹੋਇਆ, ਮਾਂ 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 ਪਿਓ ਮੇਰਾ ਉਦਾਂ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰ- ਮਾਰ- ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ, ਫਿਰਕੀਆਂ ਜਿਹੀਆਂ ਲੈਂਦੀਆਂ ਹੁਣ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ, ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਦਰਗਾਹ ਦਾ ਹੁਣ
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਅੱਜ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ, ਮੁਕੱਦਮੇ 'ਚ ਲੈਣ ਆਏ ਤੇਰੇ ਤੇ ਮੁਕੱਦਮਾ ਦਰਜ ਹੈ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ ਫੇਰ ਮੈਂ ਉਸੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਤੂੰ, ਥੱਲੇ ਆ ਜਾ ਤੂੰ,
ਕਾਹਦੇ ਵਾਸਤੇ ਆਈ ਪੁਲਿਸ, ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ, ਇਹ ਜਵਾਬ ਦੇ ਮੈਂ ਥੱਲੇ ਆ ਜਾਊ।
ਥੱਲੇ ਆ, ਦੱਸਦੇ ਆ ਤੈਨੂੰ, ਸਾਬਤ ਕਰਾਂਗੇ ਉਹ।
ਦੋ ਜਵਾਬ ਹੈਂ।
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ, ਫਿਰ ਆਪ ਹੀ ਥੱਲੇ ਆ ਜਾ,
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਈ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ, ਕਾਹਦੇ ਆਏ ਫੜ।
ਓਏ ਆ ਜਾ ਥੱਲੇ ਆ ਜਾ, ਥੱਲੇ ਆ ਜਾ।
ਥੱਲੇ ਆ ਜਾ ਫਿਰ।
ਏਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਵਾ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲੋ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਆਊਗਾ ਸਿਰ ਵੱਢ ਕੇ ਕਰਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ, ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆਹੋ ਨਾ ਆਊਂਗਾ ਤੇ ਹੱਦ ਹੋ ਗਈ ਜਰਾ।
ਚੱਲ ਤਾਰ ਫਿਰ, ਤਾਰ ਫਿਰ,
ਬੰਦੇ ਜ਼ਿੰਮੇਵਾਰੀ ਨਹੀਂ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ,
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਡਿਆ।
ਉਹ ਡਾਂਗ ਨਾਲ ਪਿਆਰ ਰੱਖ ਕੇ ਥੱਲੇ ਆ ਜਾ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਫੇਰ ਉਹਨੇ ਤੂੰ ਵੀ ਗਰਾਸੀ ਫੜੀ ਆ,
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੈਨੂੰ। ਇਹ ਗੱਲ ਦਾ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੀ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਸ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕਿਉਂ ਲਿਆ
ਨਹੀਂ ਹੁੰਦੀ, ਆ ਜਾ ਫਿਰ,
ਹਾਂਜੀ ਹਾਂਜੀ।
ਹੈਂ?
ਥੱਲੇ ਆ ਜਾ,
ਬੱਸੇ ਤੁਸੀਂ ਹੱਥ 'ਚ ਫੜਿਆ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ, ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਫ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਆਹ ਡੋਰ ਦੇ ਦਿਓ ਉਹਨਾਂ ਨੂੰ ਬ- ਬਣਾ ਕੇ ਕੋਈ ਮੋਹਤਬਾਰਾਂ ਦੇ ਹਾਜ਼ਰੀ ਕਿਸੇ ਦੀ ਤੇ ਤੇ ਜੇ ਥਾਣੇ ਜਾਣਾ ਤੇ ਫਿਰ ਕੱਲ ਦਾ ਰੱਖ ਲਓ ਟਾਈਮ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਤੁਰ ਲਿਆਓ ਮੈਨੂੰ ਕੱਚ ਫੜ ਦੇ।
ਥੱਲੇ ਆ ਫਿਰ ਦੱਸਨੇ ਆ
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ,
ਨਾ, ਇੱਥੇ ਨੀ ਦੱਸਾਂਗੇ।
ਆਹੋ,
ਇੱਥੇ ਦੱਸੋ ਨਾ।
ਥੱਲੇ ਆ,
ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਆ ਜਾ,
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਅਹ ਨਹੀਂ, ਮੈਨੂੰ ਕਰਨ ਡਿਆ ਸੁਰਜੀਤ ਕਰਨ ਡਿਆ ਸੀ ਫੋਨ, ਅਜੇ ਮੇਰੇ ਕੋਲ ਨਹੀਂ ਆਇਆ ਉਦੋਂ, ਰਾਜੀਨਾਮਾ ਲੈ ਕੇ ਨਹੀਂ ਆਇਆ ਅਜੇ ਤਾਈਂ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋ ਪਾਣੀ ਪੂਣੀ ਪੀ ਲਓ ਕਰੀ ਆ ਫਿਰ।
ਮੇਰੇ ਨਾਲ ਥੋੜਾ ਕੋਈ ਗੱਲ ਉਹਦੀ।
ਮਿੰਟ, ਇਹ ਕੋਈ ਮੁੱਤਬਰ ਬੰਦੇ ਆ ਤੇ ਮੈਂ ਉਹ ਵੇਖਾ ਉੱਚਾ ਉੱਚਾ
ਨਹੀਂ, ਇਹ ਤੇ ਚੜ ਗਏ ਪੌੜੀ ਤੇ, ਤਾਂ ਵੀ ਚੜੇ ਇੱਥੇ।
ਉਹ ਕਹਿੰਦਾ ਮੇਰੇ ਨਾਲ ਨਹੀਂ, ਉਹਨੂੰ ਪਤਾ ਵਾ।
ਪ੍ਰਧਾਨ ਇੱਧਰ ਵੇਖ, ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ ਚ ਘਰਿਆ ਕੇ ਮੂੰਹ ਥੁੱਕ ਦਿਓ।
ਹੂੰ।
ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ ਮੈਂ ਮੈਂ ਗੈਂਗਸਟਰ ਹਾਂ,
ਸੌ ਉਣਹੱਤਰ
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਆਪਣਾ ਮੈਂ ਟਾਈਮ ਪਾਸ ਕਰਨੇ ਦਾ। ਤੁਸੀਂ ਕਹਿੰਦੇ ਵੀ ਘਰ ਹੀ ਨਹੀਂ ਰਹਿਣ ਦੇਣਾ।
ਜ਼ੀਰੋ ਬਹੱਤਰ।
ਤੇ ਮੈਂ ਲਾਈਵ ਹੋ ਗਿਆ, ਮੈਂ ਪਹਿਲੇ ਰੂਪ ਜਾਣਾ ਤੁਹਾਡੇ ਨਾਲ ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਇੱਕ ਵਾਰੀ, ਪਹਿਲਾਂ ਆਣੇ ਮੈਂ ਰੂਪ ਵਿਖਾਉਣਾ ਪਹਿਲਾਂ, ਵਾਲ ਵੂਲ ਕਟਾ ਦੇਣੇ ਮੈਂ ਸਾਰੇ, ਪਹਿਲਾਂ ਕਰੀ ਖਾਊਂਗਾ ਮੈਂ ਜੇਲ੍ਹ 'ਚ ਜਾਣਾ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਪਰ ਪੇਟਾ ਕਿੰਨੇ ਮੰਗਾਉਣੇ? ਬੋਰਾ ਭਰ ਕੇ ਮੰਗਾ ਦਾਂ ਆਹ ਕਰ ਗੱਡੀ ਨੂੰ ਤੈਨੂੰ ਪਾ। ਕਿੰਨੇ ਚਾਹੀਦੇ ਤੇ ਬ੍ਰਸ਼ਟ ਵਾਲੇ ਲੈ ਕੇ ਦਊਂ ਤੈਨੂੰ ਵਧੀਆ ਵਧੀਆ।
ਵਧੀਆ ਵਧੀਆ।
ਫੋਟੋ ਕੋਲ ਹੀ ਹਥਿਆਰ ਇੱਥੋਂ ਮਰਜ਼ੀ ਜੁੱਤੀਆਂ ਲੈ ਜਾ। ਅਸੀਂ ਤਾਂ ਆਪਣੇ ਘਰ ਵਿੱਚ ਕੀ ਕਰਨਾ ਹਥਿਆਰ ਆ ਕੇ ਫੜ ਫੜ ਨਹੀਂ ਘਰ ਕੁੜੀ ਆ, ਕਿੰਨੇ ਘਾਟੇ ਪਏ ਹਨ। ਸਾਰਾ ਪਰਿਵਾਰ ਮੇਰਾ ਰੋਣ ਡਿਆ।
ਚੱਲ ਆ ਜਾ ਹੁਣ, ਬਸ ਕਰ।
ਬੱਚੇ ਮੇਰੇ ਕੋਲ ਪ- ਪੀਤੇ ਪਾਣੀ, ਉਹਨਾਂ ਨੂੰ ਤੁਸੀਂ ਤੰਗ ਕਰਦੇ ਆਣ ਕੇ ਜੀ।
ਓਏ ਆ ਜਾ, ਬਸ ਕਰ, ਪਾਗਲ ਨਾ ਹੋ ਜੀ ਭੈਣ।
ਜੋ ਤੁਸੀਂ ਇੱਟ ਬੱਬਰ ਚਲਾ ਚਲਾ ਕੇ ਕੀ ਸਾਡੇ ਘਰ ਦਾ ਹਾਲ ਕੀਤਾ, ਇਹ ਕੋਈ ਗੱਲ ਬਣਦੀ ਤੁਹਾਡੀ?
ਇੰਨਾ ਬੋਲੀ ਜਾਣਾ।
ਕੀ ਤੁਹਾਡੇ ਕੋਲ ਪ੍ਰੂਫ ਕੀ ਹੈ ਮੈਨੂੰ ਫੜਦਾ, ਇਹ ਦੱਸੋ ਮੈਨੂੰ। ਮੈਂ ਮਰ ਜਾਣਾ ਜਾਂ ਮਾਰ ਦੂੰਗਾ, ਪਹਿਲਾਂ ਮੈਨੂੰ ਪ੍ਰੂਫ ਵਿਖਾਓ।
ਓਏ ਆ ਜਾ ਯਾਰ, ਸਵੇਰੇ ਪੇਸ਼ ਕਰਾ ਕੇ
ਕਾਹਦੇ ਲਈ ਆਏ ਤੁਸੀਂ ਮੇਰੇ ਕੋਲ ਹੈਂ? ਜਿੱਦਾਂ ਮਰਜ਼ੀ ਮੂੰਹ ਚੱਕਦੇ ਆ ਤੁਸੀਂ, ਆ ਜਾ ਚਿੱਟਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਫੜੇ ਨਾ ਚਿੱਟਾ ਵੇਚਦਾ।
ਪੇਸ਼ ਕਰਾ ਲੈਂਦੇ।
ਜਿਹੜਾ ਸਾਲਾ ਜਾ ਕੇ ਤੁਹਾਨੂੰ ਦੱਸਦਾ, ਉਹਨੂੰ ਸੱਦੋ, ਉਹਨੂੰ ਕੋਈ ਤਾਂ ਚੜਨ ਵਾਲੇ ਬਾਬੂ ਲਾ ਕੁੜੀ ਹੋਵੇ ਜਾਣ ਕੇ ਲੋਕ ਮੁੰਡੂ ਕੀ ਲੈਂਦੇ ਭਾਈ। ਲੱਤਾਂ ਬਾਹਾਂ ਭੈਣ ਚੋ ਮੈਂ ਜੇਲ੍ਹਾਂ ਚ ਤਲਵਾ ਲੀਆਂ ਕੁੜੀ ਜਾਂ ਪੁਲਿਸ ਨੂੰ ਕੰਮ ਦੇ ਦੇ ਮਾੜੇ ਮੋਟੇ ਵੀ ਚੱਲ ਕੋਈ ਗੱਲ ਨਹੀਂ, ਅਫਸਰਾਂ ਸਾਂਝ ਵਾ। ਤੇ ਜਿੰਨਾ ਤੱਕ ਚੱਲਦਾ ਚਲਾਈ ਗਏ। ਹੁਣ ਨਹੀਂ ਕੁੜੀ ਆ ਸਰਕਲ ਕਿਸੇ ਦਾ ਹੈਗਾ। ਪੈਸੇ ਨਹੀਂ ਕਿ ਨਾਲੇ ਲੋਕ ਦਿੱਤੇ ਹੁੰਦੇ ਨਾ ਮੇਰੇ ਕੋਲ ਹੈਗੇ ਹੀ ਆ, ਕਿੱਥੋਂ ਦਵਾਂ ਪੈਸੇ? ਜੇ ਕੋਈ ਕੰਮ ਕਰਾਂ ਤਾਂ ਦਵਾਂ। ਤੇ ਮਹਾਰਾਜ ਮੈਨੂੰ ਪਹਿਲਾਂ ਵੀ ਪੁਲਿਸ ਨੇ ਤਿੰਨ ਚਾਰ ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ, ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ ਵੀਹ ਹਜ਼ਾਰ ਰੁਪਈਆ ਸੱਚੋ ਤੇ ਮੈਨੂੰ ਵੀਹ ਹਜ਼ਾਰ ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ ਸੁਣਾ ਕੀ ਨਾਂ ਸੀ ਉਹਦਾ, ਸੁਣਾ ਕੇ ਕੀ ਮੈਨੂੰ ਚਿੱਤ ਨਾਂ ਦਾ ਨਹੀਂ ਚਿੱਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਕੁੱਟ ਕੇ ਭੱਜ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ ਬਾਰ੍ਹਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਮੇਰਾ ਪ- ਉਹ ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, ਦਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰਫ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਹਮ, ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ ਹਾਂਜੀ, ਟਰੋਡ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
ਦਸ ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ, ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ, ਸਰਪੰਚ ਸਰਪੰਚ ਕਿਹਾ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਾ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।